ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ। ਜਿਨ੍ਹਾਂ ਨੂੰ ਤੱਕੀਏ ਤੇ ਤੱਕਦੇ ਰਹਿ ਜਾਈਏ, ਦੁਨੀਆ 'ਤੇ ਕੁਝ ਖਾਸ ਹੀ ਚਿਹਰੇ ਹੁੰਦੇ ਨੇ। ਮਾਸੂਮੀਅਤ। ਇਹ ਜੋ ਮੈਂ ਗਾਣਾ ਬੋਲਿਆ, ਇਹ ਸਤਿੰਦਰ ਸਰਤਾਜ ਨੇ ਗਾਇਆ ਏ ਮਾਸੂਮੀਅਤ ਦੇ ਉੱਪਰ। ਮਾਸੂਮੀਅਤ ਕਈ ਤਰ੍ਹਾਂ ਦੀ ਮਾਸੂਮੀਅਤ ਹੈ। ਜਦੋਂ ਇੱਕ ਬੱਚਾ ਜਨਮ ਲੈਂਦਾ ਏ ਨਾ, ਤਾਂ ਬਹੁਤ ਹੀ ਮਾਸੂਮ ਜਿਹਾ, ਪਿਆਰਾ ਜਿਹਾ, ਦੁਨੀਆ ਦੇ ਹਰ ਰੰਗ ਤੋਂ, ਭੇਦਭਾਵ ਤੋਂ ਰਹਿਤ ਹੁੰਦਾ ਏ। ਕੁਛ ਨਹੀਂ ਉਹਨੂੰ ਪਤਾ ਹੁੰਦਾ ਦੁਨੀਆ ਦਾ, ਬਹੁਤ ਮਾਸੂਮ ਚਿਹਰਾ ਹੁੰਦਾ ਉਹ। ਅਤੇ ਇੱਕ ਮਾਸੂਮੀਅਤ ਜਿਹੜੀ ਹੈ, ਉਹ ਸਾਡੇ ਆਪਣੇ ਘਰਾਂ ਦੇ ਅੰਦਰ ਵੀ ਬੈਠੀ ਹੋਈ ਹੈ, ਸਾਡੇ ਸਭ ਦੇ ਘਰਾਂ 'ਚ ਬੈਠੀ ਹੋਈ ਹੈ ਤਕਰੀਬਨ। ਅਤੇ ਇਹ ਮਾਸੂਮੀਅਤ ਜਿਹੜੀ ਆ, ਇਹ ਉਹ ਮਾਸੂਮੀਅਤ ਹੈ ਜੋ ਕਦੇ ਪਹਿਲਾਂ ਆਪ ਵੀ ਮਾਸੂਮ ਹੁੰਦੀ ਸੀ। ਅਸੀਂ ਗੱਲ ਕਰਦੇ ਪਏ ਹਾਂ ਘਰ ਵਿੱਚ ਬੈਠੇ ਹੋਏ ਬਜ਼ੁਰਗਾਂ ਦੀ। ਸਾਡੇ ਸਾਰਿਆਂ ਦੇ ਘਰ ਵਿੱਚ ਕੋਈ ਨਾ ਕੋਈ ਬਜ਼ੁਰਗ ਜ਼ਰੂਰ ਹੈ। ਪਹਿਲੇ ਜ਼ਮਾਨੇ ਦੇ ਵਿੱਚ ਜਦੋਂ ਦਾਦਾ ਦਾਦੀ, ਨਾਨਾ ਨਾਨੀ ਜਦੋਂ ਇੱਕ ਸਾਂਝੇ ਘਰ ਦੇ ਵਿੱਚ ਰਹਿੰਦੇ ਸਨ, ਤਾਂ ਬੱਚੇ ਵੀ ਉਹਨਾਂ ਦਾ ਆਦਰ ਕਰਦੇ ਸਨ ਅਤੇ ਮਾਂ ਪਿਓ ਵੀ ਉਹਨਾਂ ਦਾ ਆਦਰ ਕਰਦੇ ਸਨ। ਜਿਹੜਾ ਵੀ ਕੋਈ ਨਵਾਂ ਕੰਮ ਸ਼ੁਰੂ ਕਰਨਾ, ਆਪਣੇ ਬਜ਼ੁਰਗਾਂ ਤੋਂ, ਆਪਣੇ ਵੱਡਿਆਂ ਤੋਂ ਪੁੱਛ ਕੇ ਕਰਨਾ ਉਹਨਾਂ ਨੇ। ਅਤੇ ਮਜਾਲ ਹੈ ਕਿ ਘਰ ਵਿੱਚ ਕੋਈ ਵੀ ਜਿਹੜੀ ਆ ਉਹ ਉੱਨੀ ਇੱਕੀ ਗੱਲ ਹੋ ਜਾਏ, ਕਿਉਂਕਿ ਬਜ਼ੁਰਗਾਂ ਦਾ ਸਹਾਰਾ ਉਦੋਂ ਸੀ। ਗੱਲ ਕਰਦੇ ਹਾਂ ਅੱਜ ਦੀ। ਅੱਜ ਜਿਹੜੇ ਘਰ ਹੋ ਗਏ ਨੇ, ਇੱਕ ਤਾਂ ਵਿਰਲੇ ਘਰ ਹੋ ਗਏ ਨੇ, ਠੀਕ ਹੈ, ਸਿੰਗਲ ਫੈਮਿਲੀ ਰਹਿੰਦੀ ਪਈ ਹੈ ਹਰ ਇੱਕ ਘਰ ਦੇ ਵਿੱਚ। ਬਜ਼ੁਰਗਾਂ ਨੂੰ ਕੋਈ ਵੀ ਰੱਖ ਕੇ ਜਿਹੜਾ ਹੈਗਾ ਵਾ ਉਹ ਖੁਸ਼ ਨਹੀਂ ਹੈਗਾ। ਬਜ਼ੁਰਗ ਜਿਹੜੇ ਹੈਗੇ ਨੇ, ਉਹ ਮਾਸੂਮ ਹੁੰਦੇ ਨੇ। ਗੱਲ ਗੱਲ ਜਿੱਦਾਂ ਛੋਟਾ ਬੱਚਾ ਕਰਦਾ ਏ, ਲੜਦਾ ਝਗੜਦਾ ਏ, ਚੀਜ਼ ਖੋਹ ਕੇ ਮੰਗ ਕੇ ਖਾਂਦਾ ਏ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ ਅਤੇ ਚਾਹੀਦੀ ਹੈ। ਲੜਦਾ ਏ ਗੱਲ ਗੱਲ ਦੇ ਉੱਪਰ, ਕਹਿੰਦਾ ਹੈ ਕਿ ਮੇਰੀ ਵੀ ਜਿਹੜੀ ਆ, ਮੈਨੂੰ ਵੀ ਪੁੱਛ ਪੜਤਾਲ ਮੇਰੀ ਹੋਵੇ, ਮੇਰੀ ਆਓ ਭਗਤ ਹੋਵੇ, ਜਿੱਦਾਂ ਛੋਟੇ ਬੱਚੇ ਦੀ ਹੁੰਦੀ ਹੈ। ਇਹ ਮਾਸੂਮ ਜਿਹੜੇ ਵੱਡੇ ਹੈਗੇ ਅਤੇ ਉਹ ਵੱਡੇ ਨੇ, ਉਮਰ ਉਹਨਾਂ ਦੀ ਭਾਵੇਂ 90, 95, 100 ਸਾਲ ਤੱਕ ਹੈਗੀ ਹੈ, ਪਰ ਉਹ ਦਿਲ ਦੇ ਜਿਹੜੇ ਹੈਗੇ ਬਹੁਤ ਹੀ ਮਾਸੂਮ ਛੋਟੇ ਹੈਗੇ ਨੇ। ਬੱਚਿਆਂ ਵਰਗੀਆਂ ਹਰਕਤਾਂ ਕਰਦੇ ਨੇ ਅਤੇ ਕਹਿੰਦੇ ਨੇ ਕਿ ਸਾਨੂੰ ਵੀ ਉਸੇ ਤਰ੍ਹਾਂ ਦਾ ਹੀ ਪਿਆਰ ਮਿਲੇ ਜਿਸ ਤਰ੍ਹਾਂ ਦਾ ਇੱਕ ਬੱਚੇ ਨੂੰ ਮਿਲਦਾ ਹੈ। ਅਤੇ ਕਹਿੰਦੇ ਨੇ ਨਾ ਕਿ ਸਾਂਭ ਲਓ ਮਾਪੇ ਅਤੇ ਰੱਬ ਮਿਲ ਜੂ ਆਪੇ। ਜਿਸ ਘਰ ਦੇ ਵਿੱਚ ਬਜ਼ੁਰਗ ਦਾ ਸਤਿਕਾਰ ਹੈ, ਬਜ਼ੁਰਗ ਦੀ ਵਡਿਆਈ ਕੀਤੀ ਜਾਂਦੀ ਹੈ, ਬਜ਼ੁਰਗ ਨੂੰ ਪੁੱਛ ਕੇ ਹਰ ਇੱਕ ਕੰਮ ਹੁੰਦੇ ਨੇ, ਉਹ ਘਰ ਸਵਰਗ ਤੋਂ, ਕਿਸੇ ਵੀ ਸਵਰਗ ਤੋਂ ਘੱਟ ਨਹੀਂ ਹੁੰਦਾ।
ਅਤੇ ਅੱਜ ਅਸੀਂ ਦੇਖਦੇ ਹਾਂ ਕਿ ਜਿਹੜੇ ਸ਼ੈਲਟਰ ਹੋਮ ਨੇ, ਜਿਹੜਾ ਬਿਰਧ ਆਸ਼ਰਮ ਨੇ, ਉਹ ਭਰੇ ਪਏ ਨੇ। ਕਿਉਂ ਭਰੇ ਪਏ ਨੇ? ਕਿਉਂਕਿ ਆਪਣਾਪਨ ਖਾਲੀ ਹੋ ਗਿਆ ਏ ਸਾਡੇ ਵਰਗਿਆਂ ਦੇ ਮਨਾਂ ਦੇ ਵਿੱਚੋਂ, ਦਿਲਾਂ ਦੇ ਵਿੱਚੋਂ। ਕੋਈ ਵੀ ਘਰ 'ਚ ਬਜ਼ੁਰਗਾਂ ਨੂੰ ਜਿਹੜਾ ਵਾ ਉਹ ਰੱਖਣਾ ਪਸੰਦ ਨਹੀਂ ਕਰਦਾ। ਬਜ਼ੁਰਗ ਨੇ ਬਿਮਾਰ ਵੀ ਹੋਣਾ ਇਹ ਇੱਕ ਅਵਸਥਾ ਹੈਗੀ, ਬਜ਼ੁਰਗੀ ਅਵਸਥਾ ਜਿਹੜੀ ਆ ਉਹ ਇੱਕ ਅਵਸਥਾ ਹੈਗੀ ਆ ਕਿ ਬਜ਼ੁਰਗ ਅਵਸਥਾ ਆਉਣ 'ਤੇ ਬਿਮਾਰੀਆਂ ਵੀ ਲੱਗਣੀਆਂ ਤਰ੍ਹਾਂ ਤਰ੍ਹਾਂ ਦੀਆਂ, ਸਭ ਕੁਛ ਹੋਣਾ ਉਹਨੂੰ। ਕਿਸੇ ਨੇ ਮੰਜੇ ਦੇ ਉੱਪਰ ਲੰਮੇ ਪੈ ਜਾਣਾ, ਕੋਈ ਚੱਲਦਾ ਅਤੇ ਫਿਰਦਾ ਹੋਏਗਾ ਪਰ ਉਹਨਾਂ ਨੂੰ ਬਿਮਾਰੀਆਂ ਲੱਗ ਜਾਣਗੀਆਂ। ਅਤੇ ਪਰਮਾਤਮਾ ਜਿਹੜੀ ਜੋ ਜੋ ਤੁਸੀਂ ਕਰਮ ਲਿਖ ਕੇ ਆਉਂਦੇ ਹੋ, ਉਸ ਹਿਸਾਬ ਦੇ ਨਾਲ ਹੀ ਵਾਹਿਗੁਰੂ ਜੀ ਜਿਹੜੇ ਨੇ ਉਹ ਬੰਦੇ ਦੇ ਲੇਖੇ ਜਿਹੜੇ ਨੇ ਉਹ ਬਣਾ ਦਿੰਦੇ ਨੇ ਕਿ ਇਸ ਬੰਦੇ ਨੇ ਕੀ ਇਸ ਧਰਤੀ ਦੇ ਉੱਤੇ ਕਰਨਾ ਹੈ, ਇਹਨੂੰ ਕਿਹੋ ਜਿਹੀ ਜਿਹੜੀ ਇਹ ਜ਼ਿੰਦਗੀ ਪ੍ਰਾਪਤ ਹੋਣੀ ਹੈ। ਕਈ ਤਾਂ ਬਹੁਤ ਐਸ਼ੋ ਆਰਾਮ ਦੇ ਨਾਲ 100 ਸਾਲ ਤੋਂ ਵੀ ਉੱਪਰ ਟੱਪ ਜਾਂਦੇ ਨੇ, ਉਹਨਾਂ ਨੂੰ ਕੋਈ ਬਿਮਾਰੀ ਨੇੜੇ ਤੱਕ ਨਹੀਂ ਫਟਕਦੀ ਹੈਗੀ। ਕਾਰਨ ਇਹ ਹੁੰਦਾ ਉਹਨਾਂ ਦਾ ਵੀ ਕਿ ਉਹਨਾਂ ਦੇ ਪਿੱਛੇ ਘਰ ਦੀ ਸਪੋਰਟ ਮਿਲਦੀ ਹੈ। ਘਰ ਦੇ ਜਿਹੜੇ ਜੀਅ ਜਿਹੜੇ ਹੁੰਦੇ ਨੇ ਉਹ ਬਜ਼ੁਰਗਾਂ ਦਾ ਸਤਿਕਾਰ ਕਰਦੇ ਨੇ। ਇੱਥੇ ਮੈਂ ਹਰ ਇੱਕ ਦੀ ਗੱਲ ਨਹੀਂ ਕਰਦੀ ਪਈ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਹ ਸਭ ਨੂੰ ਪਤਾ ਹੈ ਕਿ ਅੱਜ ਦੇ ਹਾਲਾਤ ਜਿਹੜੇ ਨੇ, ਸ਼ੈਲਟਰ ਹੋਮ ਜੋ ਜਗ੍ਹਾ ਜਗ੍ਹਾ 'ਤੇ ਖੁੱਲ੍ਹ ਗਏ ਹੈਗੇ ਨੇ, ਉਹਦਾ ਰੀਜ਼ਨ ਹੀ ਇਹ ਹੈਗਾ ਏ ਕਿ ਅਸੀਂ ਬਜ਼ੁਰਗਾਂ ਨੂੰ ਜਿਹੜੀ ਹੈਗੀ ਆ ਉਹ ਓਨੀ ਸਤਿਕਾਰ ਨਹੀਂ ਦਿੰਦੇ ਪਏ ਜੋ ਬਜ਼ੁਰਗਾਂ ਦਾ ਹੱਕ ਹੈਗਾ ਏ, ਅਸੀਂ ਉਹ ਹੱਕ ਨਹੀਂ ਉਹਨਾਂ ਨੂੰ ਦੇਣ ਡਏ ਅਤੇ ਥਾਂ ਥਾਂ ਦੇ ਉੱਪਰ ਜਿਹੜੇ ਬਿਰਧ ਆਸ਼ਰਮ ਜਿਹੜੇ ਨੇ ਉਹ ਖੁੱਲ੍ਹ ਚੁੱਕੇ ਹਨ। ਅਤੇ ਜਦੋਂ ਪਹਿਲਾਂ ਜਦੋਂ ਜਦੋਂ ਜਿਹੜਾ ਪਹਿਲਾ ਜਿਹੜਾ ਜੀਵਨ ਹੈਗਾ ਸੀ, ਪਹਿਲਾ ਜਿਹੜਾ ਸਮਾਂ ਹੈਗਾ ਸੀ, ਪਹਿਲਾ ਟਾਈਮ ਹੈਗਾ ਸੀ ਜਿਹੜਾ, ਉਹ ਬਹੁਤ ਹੀ ਵਧੀਆ ਟਾਈਮ ਸੀ। ਬੱਚੇ ਜਿਹੜੇ ਸੀ ਉਹ ਨਾਨਾ ਨਾਨੀ ਨਾਲ, ਦਾਦਾ ਦਾਦੀ ਨਾਲ ਆਪਣੇ ਮਾਤਾ ਪਿਤਾ ਤੋਂ ਵੱਧ ਕੇ ਪਿਆਰ ਉਹਨਾਂ ਨੂੰ ਕਰਦੇ ਸਨ। ਆਪ ਚੀਜ਼ ਬਾਅਦ 'ਚ ਖਾਂਦੇ ਸਨ, ਪਹਿਲਾਂ ਵੱਡਿਆਂ ਨੂੰ, ਆਪਣੇ ਮਾਤਾ ਪਿਤਾ ਤੋਂ ਵੀ ਪਹਿਲਾਂ ਆਪਣੇ ਦਾਦਾ ਦਾਦੀ, ਨਾਨਾ ਨਾਨੀ ਨੂੰ ਉਹ ਚੀਜ਼ ਜਿਹੜੀ ਆ ਉਹ ਦਿੰਦੇ ਸਨ ਅਤੇ ਖੁਸ਼ੀ ਖੁਸ਼ੀ ਉਹਨਾਂ ਨੂੰ ਵੀ ਹੁੰਦੀ ਹੈਗੀ ਸੀ। ਅਤੇ ਇਸ ਦੇ ਉਲਟ ਜਿਹੜੇ ਦਾਦਾ ਦਾਦੀ, ਨਾਨਾ ਨਾਨੀ ਆ, ਉਹ ਵੀ ਕਹਿੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਸੀ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ। ਅਤੇ ਜ਼ਾਹਿਰ ਹੈ ਕਿ ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਹੈਗਾ ਏ, ਉਹ ਘਰ ਜਿਹੜਾ ਵਾ ਉਸ ਘਰ 'ਚ ਕਿਸੇ ਜਗ੍ਹਾ ਕਿਸੇ ਚੀਜ਼ ਦੀ ਥੋੜ ਨਹੀਂ ਆਏਗੀ। ਅੱਜ ਸਾਨੂੰ ਜਿਹੜੀ ਹੈਗੀ ਆ ਉਹ ਅਵਸਥਾ ਇਹੋ ਜਿਹੀ ਹੋ ਚੁੱਕੀ ਹੈ ਕਿ ਅਸੀਂ ਬਜ਼ੁਰਗਾਂ ਦਾ ਸਤਿਕਾਰ ਕਰਨਾ ਭੁੱਲ ਗਏ ਹੈਗੇ ਹਾਂ। ਪਰ ਅੱਜ ਲੋੜ ਹੈਗੀ ਆ ਕਿ ਇਹ ਮਾਸੂਮੀਅਤ ਜਿਹੜੀ ਬਜ਼ੁਰਗਾਂ ਦੀ ਹੈਗੀ ਆ, ਚਿਹਰੇ ਦੀ ਮਾਸੂਮੀਅਤ, ਜੇ ਕਿ ਛੋਟੇ ਬੱਚੇ ਦੀ ਮਾਸੂਮੀਅਤ ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਦੀ ਝਲਕ ਅਸੀਂ ਛੋਟੇ ਬੱਚੇ ਦੇ ਵਿੱਚ ਦੇਖਦੇ ਹਾਂ, ਮਾਸੂਮ ਹੁੰਦਾ ਏ, ਭੋਲਾਪਨ ਉਹਨਾਂ ਦੇ ਮੁਖੜੇ 'ਤੇ ਹੁੰਦਾ ਏ, ਉਹਨਾਂ ਦੇ ਮਨ ਅੰਦਰ ਵੀ ਉਹ ਚੀਜ਼ ਹੁੰਦੀ ਹੈ ਅਤੇ ਜੋ ਅਸਲੀ ਬਾਹਰ ਜਿਹੜਾ ਰੂਪ ਉਹ ਵੀ ਉਹਨਾਂ ਦਾ ਉਹੀ ਹੁੰਦਾ। ਉਹੀ ਉਹ ਸੇਮ ਅਵਸਥਾ ਬਜ਼ੁਰਗਾਂ ਦੀ ਹੁੰਦੀ ਹੈ, ਜੋ ਦਿਲ ਵਿੱਚ ਹੈ ਉਹੀ ਉਹ ਬਾਹਰ ਹੈ, ਨਾ ਬਾਹਰ ਕੋਈ ਵਿਖਾਵਾ, ਨਾ ਦਿਲ ਵਿੱਚ ਕੋਈ ਵਿਖਾਵਾ, ਮਾਸੂਮ ਜਿਹੜੇ ਨੇ ਉਹ ਹੁੰਦੇ ਹਨ।
ਅਤੇ ਸਾਨੂੰ ਜਿਹੜੇ ਆ ਇਹ ਮਾਸੂਮੀਅਤ ਜਿਹੜੀ ਹੈਗੀ ਆ, ਇਹ ਸਟੇਜ ਜਿਹੜੀ ਅਵਸਥਾ ਜਿਹੜੀ ਮਾਸੂਮੀਅਤ ਦੀ ਆਈ ਹੈ ਬਜ਼ੁਰਗਾਂ ਦੀ, ਉਹ ਸੰਭਾਲ ਕੇ ਜ਼ਰੂਰ ਜਿਹੜੀ ਆ ਉਹ ਰੱਖਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਕੱਲ੍ਹ ਨੂੰ ਇਸ ਸਟੇਜ ਦੇ ਉੱਪਰ ਆਉਣਾ ਹੈ ਅਤੇ ਵਾਹਿਗੁਰੂ ਜੀ ਨੇ ਪਤਾ ਨਹੀਂ ਸਾਡੇ ਨਾਲ ਕੀ ਲਿਖਿਆ ਹੈ, ਸਾਡੀ ਜ਼ਿੰਦਗੀ 'ਚ ਕੀ ਲਿਖਿਆ ਹੈ, ਕੀ ਨਹੀਂ ਲਿਖਿਆ। ਅਤੇ ਪਰਮਾਤਮਾ ਕਰੇ ਸਭ ਦੇ ਘਰ 'ਚ ਜਿਹੜੇ ਬਜ਼ੁਰਗ ਹੈਗੇ ਨੇ, ਉਹ ਬਣਦਾ ਮਾਣ ਸਤਿਕਾਰ ਜਿਹੜਾ ਵਾ ਉਹਨਾਂ ਨੂੰ ਮਿਲੇ, ਉਹਨਾਂ ਦੀ ਮਾਸੂਮੀਅਤ ਜਿਹੜੀ ਹੈਗੀ ਹੈ ਉਹ ਇਸੇ ਤਰ੍ਹਾਂ ਜਿਹੜੀ ਹੈ ਉਹ ਬਰਕਰਾਰ ਜਿਹੜੀ ਰਹੇ, ਜੋ ਕਿ ਇਹ ਗੀਤ ਜਿਹੜਾ ਹੈਗਾ ਵਾ ਇਹ 100% ਸੱਚ ਜਿਹੜਾ ਵਾ ਉਹ ਜ਼ਿੰਦਗੀ ਨੂੰ ਜਿਹੜਾ ਵਾ ਉਹ ਜ਼ਿੰਦਗੀ ਦੇ ਤਜਰਬੇ ਨੂੰ ਜਿਹੜਾ ਉਹ ਦੱਸਦਾ ਹੈ। ਸਤਿ ਸ਼੍ਰੀ ਅਕਾਲ।